ਹਾਂਜੀ, ਕਾਨੀ ਪ੍ਰਿੰਟਡ ਡਿਜੀਟਲ ਪ੍ਰਿੰਟ 2.5 ਮੀਟਰ ਸ਼ਰਟ ਰਹੇਗਾ, ਨੈਕ ਤੇ ਔਰ ਘੇਰੇ ਤੇ ਪ੍ਰਿੰਟ ਰਹੇਗਾ। ਬਾਟਮ 2.5 ਮੀਟਰ ਪਸ਼ਮੀਨਾ ਦੀ ਰਹੇਗੀ। ਸਟਾਲ ਵੀ ਤੁਹਾਨੂੰ 2.25 ਮੀਟਰ ਪਸ਼ਮੀਨਾ ਦਾ ਮਿਲੇਗਾ। 480 ਦੇ ਵਿੱਚ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਇਹ ਆਪਣੇ ਕੋਲ ਬਨਾਰਸੀ ਸੌਫਟ ਸਿਲਕ ਫੈਬਰਿਕ ਰਹੇਗਾ। ਪਲੇਨ ਇਸ ਦੇ ਨਾਲ ਵਿਸਕੋਸ ਕਰੇਪ ਦੀ ਬਾਟਮ ਰਹੇਗੀ। ਸ਼ਰਟ ਰਹੇਗੀ 750 ਪਰ ਮੀਟਰ ਔਰ ਪਲੇਨ ਜੋ ਬਾਟਮ ਆ 250 ਪਰ ਮੀਟਰ। ਇਹ ਰਹਿਣਗੇ ਆਪਣੇ ਕੋਲ ਸ਼ਿਮਰ ਦੇ ਮਿਕਸ ਐਂਡ ਮੈਚਿੰਗ। ਸ਼ਰਟ ਰਹੇਗਾ ਸ਼ਿਮਰ ਦਾ digital print 2.5 metre, bottom cotton ਦੀ 2.5 ਮੀਟਰ ਪਲੇਨ ਫੈਬਰਿਕ ਰਹੇਗਾ ਬਾਟਮ ਦਾ। 550 ਵਿੱਚ ਇਹਨਾਂ ਵਿੱਚੋਂ ਕੋਈ ਵੀ ਕਲਰ ਬਾਈ ਕਰ ਸਕਦੇ ਹੋ। ਹੋਰ ਵੀ ਕਲਰ ਆਪਣੇ ਕੋਲ ਇਹਨਾਂ ਵਿੱਚ ਪ੍ਰਿੰਟ ਅਵੇਲੇਬਲ ਆ। ਇਹ ਸੌਫਟ ਔਰਗੈਂਜ਼ਾ ਦਾ ਸ਼ਰਟ ਰਹੇਗਾ, ਗੋਟਾ ਪੱਤੀ ਵਰਕ ਆ, 45 ਲੈਂਥ ਰਹੇਗੀ। ਬਾਟਮ ਸੰਤੂਨ ਦੀ 3 ਮੀਟਰ, ਪਿਓਰ ਸ਼ਿਫੋਨ ਦਾ ਦੁਪੱਟਾ। 1510 ਦੇ ਵਿੱਚ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਇਹ ਵੀ ਸੌਫਟ ਔਰਗੈਂਜ਼ਾ ਦਾ ਸ਼ਰਟ ਰਹੇਗਾ, 47 ਲੈਂਥ ਰਹੇਗੀ, ਸੰਤੂਨ ਦੀ 3 ਮੀਟਰ ਬਾਟਮ, ਪਿਓਰ ਸ਼ਿਫੋਨ ਦਾ ਦੁਪੱਟਾ। 1419 ਦੇ ਵਿੱਚ ਘਰ ਬੈਠੇ ਬਾਈ ਕਰ ਸਕਦੇ ਹੋ। ਇਹ ਆਪਣੇ ਕੋਲ ਕਰੇਪ ਦਾ ਸੂਟ ਰਹੇਗਾ, ਹੈਂਡ ਵਰਕ ਮਿਲੇਗਾ, ਬਾਟਮ ਤੇ ਵੀ ਵਰਕ ਮਿਲੇਗਾ, ਚਿਨੌਨ ਦਾ ਨਾਲ ਦੁਪੱਟਾ ਮਿਲੇਗਾ। 2999 ਵਿੱਚ ਘਰ ਬੈਠੇ ਬਾਈ ਕਰ ਸਕਦੇ ਹੋ। ਬਹੁਤ ਹੀ ਸੋਹਣਾ ਪਾਰਟੀ ਵੇਅਰ ਸੂਟ ਨੇ। ਇਹ ਵੀ ਕਰੇਪ ਤੇ ਸੂਟ ਰਹੇਗਾ ਜੀ। ਤੁਹਾਨੂੰ ਨਾਲ ਚਿਨੌਨ ਦਾ ਦੁਪੱਟਾ ਮਿਲੇਗਾ, ਲੈਸ ਲੱਗੀ ਮਿਲੇਗੀ, ਕੰਪਲੀਟ ਹੈਂਡ ਵਰਕ ਰਹੇਗਾ, ਬਾਟਮ ਤੇ ਵੀ ਵਰਕ ਮਿਲੇਗਾ। 3899 ਵਿੱਚ ਘਰ ਬੈਠੇ ਇਹ ਵੀ ਤੁਸੀਂ ਸੂਟ ਬਾਈ ਕਰ ਸਕਦੇ ਹੋ। ਇਹ ਵਾਲਾ ਜੋ ਸੂਟ ਰਹੇਗਾ, ਇਹ ਵੀ ਆਪਣੇ ਕੋਲ ਕਰੇਪ ਦਾ ਰਹੇਗਾ। ਘੇਰੇ ਤੇ ਤੁਹਾਨੂੰ, ਬਾਟਮ ਤੇ ਤੁਹਾਨੂੰ, ਬਾਜ਼ੂ ਤੇ ਬਹੁਤ ਸੋਹਣਾ ਵਰਕ ਮਿਲੇਗਾ। ਸੇਮ ਇਸ ਮਾਡਲ ਦੀ ਤਰ੍ਹਾਂ ਤੁਹਾਡਾ ਸੂਟ ਰੈਡੀ ਹੋਏਗਾ। ਦੁਪੱਟੇ ਤੇ ਵੀ ਬਹੁਤ ਸੋਹਣਾ ਵਰਕ ਮਿਲੇਗਾ। 5000 ਦੇ ਵਿੱਚ ਬਾਈ ਕਰ ਸਕਦੇ ਹੋ। ਕਰੇਪ ਦਾ ਸੂਟ ਰਹੇਗਾ, ਤੁਹਾਨੂੰ ਇਸ ਦੇ ਨਾਲ ਬਨਾਰਸੀ ਬਾਟਮ ਮਿਲੇਗੀ ਕਰੇਪ ਦੀ, ਔਰਗੈਂਜ਼ਾ ਦੁਪੱਟਾ, ਹੈਂਡ ਵਰਕ ਮਿਲੇਗਾ। 4850 ਵਿੱਚ ਬਾਈ ਕਰ ਸਕਦੇ ਹੋ। ਇਹ 2.5 ਮੀਟਰ ਸ਼ਿਮਰ ਦਾ ਸੂਟ ਰਹੇਗਾ, ਸ਼ਰਟ ਰਹੇਗਾ, ਥ੍ਰੈਡ ਵਰਕ ਮਿਲੇਗਾ, ਬਾਜ਼ੂ ਤੇ ਵਰਕ, ਬਾਟਮ 3 ਮੀਟਰ ਮਸਲੀਨ ਦੀ ਰਹੇਗੀ, 2.25 ਮੀਟਰ ਦੁਪੱਟਾ ਰਹੇਗਾ। 1390 ਵਿੱਚ ਬਾਈ ਕਰ ਸਕਦੇ ਹੋ। ਇਹ ਰਾਮ ਟੈਕਸ ਦੇ ਸੂਟ ਰਹਿਣਗੇ ਜੀ ਆਪਣੇ ਕੋਲ ਪਿਓਰ ਪਸ਼ਮੀਨਾ ਦੇ। ਡਿਜੀਟਲ ਪ੍ਰਿੰਟ ਸ਼ਰਟ ਰਹੇਗੀ 2.5 ਮੀਟਰ, ਬਾਟਮ 2.5 ਮੀਟਰ ਪਸ਼ਮੀਨਾ ਦੀ ਰਹੇਗੀ। 699 ਵਿੱਚ ਕੋਈ ਵੀ ਪ੍ਰਿੰਟ ਤੁਸੀਂ ਕਲਰ ਬਾਈ ਕਰ ਸਕਦੇ ਹੋ। ਮੇਰਾ WhatsApp number mention ਹੈ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਸੂਟ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ ਜੀ ਮੈਚਿੰਗ। ਨੈਕਸਟ ਉਹ ਸੂਟ ਆਪਾਂ ਆਰਡਰ ਤੇ ਰੈਡੀ ਕਰਦੇ ਹਾਂ ਜੀ। ਤੁਸੀਂ ਕੋਈ ਵੀ ਕਲਰ ਚ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਵਾਲਾ ਡਿਜ਼ਾਈਨ ਏਕੇ ਟੈਕਸ ਦਾ ਆਲ ਓਵਰ 5 ਮੀਟਰ ਪਸ਼ਮੀਨੇ ਦਾ ਸੂਟ ਰਹੇਗਾ। ਵਰਕ ਮਿਲੇਗਾ ਘੇਰੇ ਤੇ ਸਲੀਵਸ ਤੇ। 950 ਦੇ ਵਿੱਚ ਕੋਈ ਵੀ ਤੁਸੀਂ ਇਹ ਕਲਰ ਆਪਣੀ ਚੁਆਇਸ ਦਾ ਔਰ ਡਿਜ਼ਾਈਨ ਇਸ ਤਰ੍ਹਾਂ ਦਾ ਰਹੇਗਾ। ਇਹਨਾਂ ਨੂੰ ਸੂਟਾਂ ਨੂੰ ਰੈਡੀ ਕਰਾਉਣਾ ਤਾਂ ਇਸ ਦਾ ਵੀ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਇਹਨਾਂ ਵਿੱਚ ਕੋਈ ਵੀ ਕਲਰ ਰੈਡੀ ਕਰਵਾ ਸਕਦੇ ਹੋ। Thank you ਜੀ।